ਜੋ ਜੱਜ ਸਾਹਿਬ ਨੇ ਕਿਹਾ ਕਿ ਕੋਈ ਸਾਇੰਟੀਫਿਕ ਡਾਟਾ ਨਹੀਂ ਹੈ ਕਿ ਪੰਜਾਬ ਦਾ ਧੂੰਆਂ delhi ਆਉਂਦਾ, ਇਸ ਤੇ ਕੋਈ ਸਾਇੰਟੀਫਿਕ ਸਟੱਡੀ ਨਹੀਂ ਹੈ ਔਰ ਇਸ ਤੇ ਸਾਇੰਟੀਫਿਕ ਸਟੱਡੀ ਤੋਂ ਬਿਨਾਂ ਇਹ ਗੱਲ ਕਹਿਣਾ ਗਲਤ ਰਹੂਗਾ। ਔਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਜੋ ਅਦਰਵਾਈਜ਼ ਜੋ ਲੱਗ ਰਿਹਾ ਕਿ ਪ੍ਰੈਕਟੀਕਲੀ ਨਹੀਂ ਹੈ ਪੰਜਾਬ ਦਾ ਧੂੰਆਂ delhi ਆਉਣਾ, ਕਿਉਂਕਿ ਇੱਕ ਤਾਂ ਪੰਜਾਬ ਜੋ ਵਿੰਡ ਡਾਇਰੈਕਸ਼ਨ delhi ਵਾਲੇ ਪਾਸੇ ਨੂੰ ਬਹੁਤ ਘੱਟ ਹੁੰਦੀ ਆ ਔਰ ਦੂਸਰੀ ਗੱਲ ਵਿੰਡ ਦੀ ਗਤੀ ਇੰਨੀ ਨਹੀਂ ਹੁੰਦੀ ਕਿ ਪੰਜਾਬ ਦਾ ਧੂੰਆਂ ਲੈ ਜੇ। ਜਾਂ ਪੰਜਾਬ ਸਰਕਾਰ ਨੂੰ ਅਸੀਂ ਕਿਹਾ ਕਿ ਟੌਪ ਦੀ ਏਜੰਸੀ ਨੂੰ ਹਾਇਰ ਕਰੋ, ਜੋ ਸਾਇੰਟੀਫਿਕ ਏਜੰਸੀ ਨੂੰ, ਤੇ ਉਹ ਇਹ ਸਟੱਡੀ ਕਰੇ ਜੋ ਜੱਜ ਸਾਹਿਬ ਨੇ ਸਾਇੰਟੀਫਿਕ ਸਟੱਡੀ ਕਹੀ ਆ, ਇਹਨਾਂ ਸਾਰੇ ਪੁਆਇੰਟਾਂ ਤੇ ਸਟੱਡੀ ਕਰੇ। ਜਿਸ ਦਿਨ delhi ਦੀ pollution ਸਾਢੇ ਚਾਰ ਸੌ ਆ, ਉਸ ਦਿਨ ਪੰਜਾਬ ਦੀ ਵਿੰਡ ਦੀ ਡਾਇਰੈਕਸ਼ਨ ਕਿਸ ਪਾਸੇ ਸੀ? ਤੇ ਜੇ ਵਿੰਡ ਦੀ ਡਾਇਰੈਕਸ਼ਨ ਦੂਜੇ ਪਾਸੇ ਤਾਂ ਸਾਢੇ ਚਾਰ ਸੌ ਕਿਉਂ ਹੋ ਗਈ?
ਪ੍ਰਦੂਸ਼ਣ ਨੂੰ ਲੈ ਕੇ ਲਗਾਤਾਰ ਪੰਜਾਬ ਔਰ delhi ਜਿਹੜੇ ਆਮਣੇ ਸਾਹਮਣੇ ਹੁੰਦੇ ਨੇ। ਹੁਣ ਐਨਜੀਟੀ ਦੇ ਇੱਕ ਜੱਜ ਨੇ, ਮੈਂਬਰ ਨੇ, ਉਹਨਾਂ ਨੇ ਇੱਕ ਬਿਆਨ ਦਿੱਤਾ ਜਿਹਦੇ 'ਚ ਉਹਨਾਂ ਨੇ ਕੈਟੇਗੋਰੀਕਲੀ ਕਿਹਾ ਕਿ ਪੰਜਾਬ ਨੂੰ ਰਿਸਪੌਂਸਿਬਲ ਮੰਨਣਾ ਗਲਤ ਨੇ। ਸਾਡੇ ਨਾਲ ਨੇ senior advocate H S Phoolka. Phoolka ਸਾਹਿਬ, ਐਨਜੀਟੀ ਦੇ ਮੈਂਬਰ ਨੇ, ਜੱਜ ਨੇ ਸੁਧੀਰ ਅਗਰਵਾਲ ਜੀ, ਉਹਨਾਂ ਨੇ ਇੱਕ ਬਿਆਨ ਦਿੱਤਾ ਕਿ ਪੰਜਾਬ ਨੂੰ ਰਿਸਪੌਂਸਿਬਲ ਮੰਨਣਾ delhi ਦੇ pollution ਲਈ ਉਹ ਗਲਤ ਹੈ।
ਜੋ ਜੱਜ ਸਾਹਿਬ ਨੇ ਕਿਹਾ ਕਿ ਕੋਈ ਸਾਇੰਟੀਫਿਕ ਡਾਟਾ ਨਹੀਂ ਹੈ ਕਿ ਪੰਜਾਬ ਦਾ ਧੂੰਆਂ delhi ਆਉਂਦਾ, ਇਸ ਤੇ ਕੋਈ ਸਾਇੰਟੀਫਿਕ ਸਟੱਡੀ ਨਹੀਂ ਹੈ ਔਰ ਇਸ ਤੇ ਸਾਇੰਟੀਫਿਕ ਸਟੱਡੀ ਤੋਂ ਬਿਨਾਂ ਇਹ ਗੱਲ ਕਹਿਣਾ ਗਲਤ ਰਹੂਗਾ। ਔਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਜੋ ਅਦਰਵਾਈਜ਼ ਜੋ ਲੱਗ ਰਿਹਾ ਕਿ ਪ੍ਰੈਕਟੀਕਲੀ ਨਹੀਂ ਹੈ ਪੰਜਾਬ ਦਾ ਧੂੰਆਂ delhi ਆਉਣਾ, ਕਿਉਂਕਿ ਇੱਕ ਤਾਂ ਪੰਜਾਬ ਜੋ ਵਿੰਡ ਡਾਇਰੈਕਸ਼ਨ delhi ਵਾਲੇ ਪਾਸੇ ਨੂੰ ਬਹੁਤ ਘੱਟ ਹੁੰਦੀ ਆ ਔਰ ਦੂਸਰੀ ਗੱਲ ਵਿੰਡ ਦੀ ਗਤੀ ਇੰਨੀ ਨਹੀਂ ਹੁੰਦੀ ਕਿ ਪੰਜਾਬ ਦਾ ਧੂੰਆਂ ਲੈ ਜੇ। ਤਾਂ ਉਹਨੇ ਕਿਹਾ ਕਿ delhi ਦਾ ਜੋ pollution ਦਾ ਕਾਰਨ ਹੋਰ ਕਾਰਨ ਹੈ, ਉਹ ਕਾਰਨ ਲੱਭੋ। ਸਿੰਪਲੀ ਪੰਜਾਬ ਨੂੰ ਬਲੇਮ ਕਰਨ delhi ਦੀ pollution ਦਾ ਕੰਟਰੋਲ ਨਹੀਂ ਹੋਣ ਲੱਗੀ। ਬਿਲਕੁਲ ਸਹੀ ਗੱਲ ਆ। ਨਾਲ ਦੀ ਨਾਲ ਉਹਨਾਂ ਨੇ ਵੀ ਕਹੀ ਆ ਕਿ ਜੋ ਇਹ ਪਰਾਲੀ ਜਲਾਈ ਜਾਂਦੀ ਉਹਨਾਂ ਲੋਕਲ pollution ਬਹੁਤ ਹੁੰਦੀ ਹੈ, ਵੀ ਲੋਕਲ pollution ਨੂੰ ਧਿਆਨ 'ਚ ਰੱਖੋ। ਬਲਕਿ ਇਸ ਦੇ ਨਾਲ ਕੀ ਹੈ ਕਿ ਜੇਕਰ ਦੇਖੋ ਕਿਸਾਨ ਨੂੰ ਜਾ ਕੇ ਤੁਸੀਂ ਕਹੋਗੇ ਕਿ ਜੀ delhi ਦੇ ਬੱਚੇ ਨੂੰ ਅਸਥਮਾ ਹੋ ਗਿਆ ਜੀ, ਉਹਨੂੰ ਦਮਾ ਹੋ ਗਿਆ ਜੀ, ਤੁਸੀਂ ਆਪਣੀ ਪਰਾਲੀ ਜਲਾਣੀ ਬੰਦ ਕਰ ਦਿਓ, ਕਹੇਗਾ ਮੈਂ ਨਹੀਂ ਕਰਤਾ। ਜੇ ਤੁਸੀਂ ਉਹਨੂੰ ਕਹੋ ਕਿ ਤੇਰੇ ਆਪਣੇ ਪਿੰਡ ਦੇ ਵਿੱਚ ਇੰਨੇ ਬੱਚਿਆਂ ਨੂੰ ਅਸਥਮਾ ਹੋ ਗਿਆ ਵੀ ਤੂੰ ਇਹ ਇਹ ਬੰਦ ਕਰ, ਤਾਂ ਉਹ ਬਿਲਕੁਲ ਉਸ ਗੱਲ ਤੇ ਸੁਣੇਗਾ। ਹਾਂ,
ਇੱਕ ਤੁਸੀਂ ਸਟੱਡੀ ਦੀ ਵੀ ਮੰਗ ਕੀਤੀ ਕਿ ਪੰਜਾਬ ਸਰਕਾਰ ਸਟੱਡੀ ਕਰੇ।
ਅੱਛਾ, ਪੰਜਾਬ ਸਰਕਾਰ ਨੂੰ ਅਸੀਂ ਕਿਹਾ ਕਿ ਟੌਪ ਦੀ ਏਜੰਸੀ ਨੂੰ ਹਾਇਰ ਕਰੋ, ਜੋ ਸਾਇੰਟੀਫਿਕ ਏਜੰਸੀ ਨੂੰ, ਤੇ ਉਹ ਇਹ ਸਟੱਡੀ ਕਰੇ ਜੋ ਜੱਜ ਸਾਹਿਬ ਨੇ ਸਾਇੰਟੀਫਿਕ ਸਟੱਡੀ ਕਹੀ ਆ, ਇਹਨਾਂ ਸਾਰੇ ਪੁਆਇੰਟਾਂ ਤੇ ਸਟੱਡੀ ਕਰੇ। ਜਿਸ ਦਿਨ delhi ਦੀ pollution ਸਾਢੇ ਚਾਰ ਸੌ ਆ, ਉਸ ਦਿਨ ਪੰਜਾਬ ਦੀ ਵਿੰਡ ਦੀ ਡਾਇਰੈਕਸ਼ਨ ਕਿਸ ਪਾਸੇ ਸੀ? ਤੇ ਜੇ ਵਿੰਡ ਦੀ ਡਾਇਰੈਕਸ਼ਨ ਦੂਜੇ ਪਾਸੇ ਤਾਂ ਸਾਢੇ ਚਾਰ ਸੌ ਕਿਉਂ ਹੋ ਗਈ? ਹਾਂ, ਤਾਂ ਇਹ ਸਾਰੀਆਂ ਚੀਜ਼ਾਂ
ਤੁਸੀਂ ਸਾਰੇ ਕਿਹਾ ਕਿ ਕਾਊਂਟਰ ਕਰੇ ਪੰਜਾਬ, ਉਸ ਚੀਜ਼ ਨੂੰ ਕਾਊਂਟਰ ਕਰੇ delhi.
ਬਿਲਕੁਲ ਗੱਲ ਹੈ। ਜੋ delhi ਨੇ ਆਪਣੀਆਂ ਏਜੰਸੀਆਂ ਹਾਇਰ ਕੀਤੀਆਂ, delhi ਆਪਣਾ ਸਾਰੇ ਦਾ ਸਾਰਾ ਜਿੰਨਾ ਆਪਣੀ pollution ਦੇ ਆਪਣਾ ਬਲੇਮ ਪੰਜਾਬ ਤੇ ਪਾਈ ਜਾਂਦੀ ਹੈ, ਤੇ ਪੰਜਾਬ ਉਹਨੂੰ ਕਾਊਂਟਰ ਕਰੇ ਨਾ, ਸਾਇੰਟੀਫਿਕ ਡਾਟਾ ਨਾਲ ਕਾਊਂਟਰ ਕਰੇ।
ਪਰ ਇੱਕ ਡਾਇਰੈਕਟ ਸੋਇੰਗ ਦੀ ਤੁਸੀਂ ਗੱਲ ਕੀਤੀ, ਰਿਵਾਰਡ ਹੋਣਾ ਚਾਹੀਦਾ।
ਪੈਡੀ ਦੀ ਜੋ ਡਾਇਰੈਕਟ ਸੋਇੰਗ ਹੈ, ਉਹਦੇ ਨਾਲ ਪਾਣੀ ਦੀ ਨੱਬੇ ਪਰਸੈਂਟ ਬਚਤ ਹੁੰਦੀ ਹੈ। ਜਦੋਂ ਪਾਣੀ ਨੱਬੇ ਪਰਸੈਂਟ ਬਚਤ ਹੁੰਦੀ ਹੈ ਤੇ ਉਹ ਪੰਜਾਬ ਦੇ ਵਿੱਚ ਜੋ ਇਲੈਕਟ੍ਰਿਸਿਟੀ ਸਬਸਿਡੀ ਪੰਜਾਬ ਸਰਕਾਰ ਦਿੰਦੀ ਹੈ, ਉਹਦੇ ਕਮ ਸੇ ਕਮ ਦਸ ਹਜ਼ਾਰ ਰੁਪਇਆ ਪਰ ਕਿੱਲਾ ਇਹ ਪੈਡੀ ਦੀ ਬਿਜਾਈ ਦੇ ਵਿੱਚੋਂ ਬਿਜਲੀ ਖਪਤ ਹੁੰਦੀ ਹੈ। ਤੋ ਅਸੀਂ ਇਹ ਡਿਮਾਂਡ ਕੀਤਾ ਕਿ ਜਿਸ ਨੇ ਡਾਇਰੈਕਟ ਸੋਇੰਗ ਕੀਤੀ ਹੈ, ਸਿੱਧੀ ਬਿਜਾਈ ਕੀਤੀ ਹੈ, ਉਹਨੇ ਪੰਜਾਬ ਸਰਕਾਰ ਦਾ ਦਸ ਹਜ਼ਾਰ ਰੁਪਇਆ ਬਚਾਇਆ, ਉਹ 'ਚੋਂ ਤੁਸੀਂ ਅੱਠ ਹਜ਼ਾਰ ਰੁਪਇਆ ਕਿਸਾਨ ਨੂੰ ਵਾਪਸ ਦਿਓ ਤੇ ਸਾਰੀ ਸਮੱਸਿਆ ਦਾ ਹੱਲ ਨਿਕਲੂ। ਉਹ ਸਿੱਧੀ ਬਿਜਾਈ ਵੀ ਕਰੂ, ਪਾਣੀ ਵੀ ਬਚਾਊ ਤੇ ਇਹ ਅੱਗ ਵੀ ਨਹੀਂ ਲਾਊ।
ਇਹ ਸਨ H S Phoolka, senior advocate, ਜਿਨ੍ਹਾਂ ਨੇ ਕੈਟੇਗੋਰੀਕਲੀ ਕਿਹਾ ਕਿ ਪੰਜਾਬ ਨੂੰ ਰਿਸਪੌਂਸਿਬਲ ਮੰਨਣਾ ਗਲਤ ਹੈ। ਹੁਣ ਐਨਜੀਟੀ ਦੇ ਮੈਂਬਰ ਨੇ ਵੀ ਕਿਹਾ, ਜੱਜ ਨੇ ਵੀ ਕਿਹਾ ਔਰ ਪੰਜਾਬ ਨੂੰ ਇੱਕ ਸਟੱਡੀ ਕਰਕੇ delhi ਦੇ ਕਲੇਮਸ ਨੂੰ ਕਾਊਂਟਰ ਕਰਨਾ ਚਾਹੀਦਾ ਹੈ। ਚੰਡੀਗੜ੍ਹ ਤੋਂ ਕੈਮਰਾ ਪਰਸਨ ਚਾਂਦਨੀ ਨਾਲ ਅਸੀਮ ਬੱਸੀ, punjab tak।